ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਨਮ ਬਾਰੇ। ਗੁਰੂ ਜੀ ਆਪਣੇ ਯੋਧਿਆਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ, ਸ਼ਿਕਾਰ ਜਾਂਦੇ ਅਤੇ ਖੇਡਾਂ ਵੇਖ ਕੇ ਇਨਾਮ ਦਿੰਦੇ। ਗੁਰੂ ਜੀ ਦੇ ਦਰਬਾਰ ਵਿੱਚ ਸਦਾ ਹੀ ਸੰਗਤਾਂ ਦੀ ਆਵਾਜਾਈ ਲੱਗੀ ਰਹਿੰਦੀ। ਆਪ ਜੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਕਰਦੇ। ਇਸ ਤਰ੍ਹਾਂ ਹੀ ਜਦ ਕੁਛ ਸਮਾਂ ਬੀਤ ਗਿਆ ਤਾਂ ਪੰਜ ਵਿਸਾਖ ਸੰਮਤ ਸੋਲਾਂ ਸੌ ਅਠੱਤਰ ਬਿਕਰਮੀ ਵਿੱਚ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਨਮ ਲਿਆ। ਜਦ ਸਾਹਿਬਜ਼ਾਦਾ ਚਾਲੀ ਦਿਨ ਦਾ ਹੋਇਆ ਤਾਂ ਮਾਤਾ ਜੀ ਨੇ ਹਰਿਮੰਦਰ ਸਾਹਿਬ ਮੱਥਾ ਟਿਕਾਇਆ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਗੁਰੂ ਜੀ ਨੇ ਸਾਹਿਬਜ਼ਾਦੇ ਦਾ ਨਾਮ ਤੇਗ ਬਹਾਦਰ ਰੱਖਿਆ ਤੇ ਫਰਮਾਇਆ ਕਿ ਇਹ ਤੇਗ ਦੇ ਬਹਾਦਰ ਹੋਣਗੇ। ਗੁਰੂ ਜੀ ਦੇ ਆਪਣੇ ਪੁੱਤਰ ਪ੍ਰਤੀ ਇਹ ਬਚਨ ਸੁਣ ਕੇ ਮਾਤਾ ਨਾਨਕੀ ਜੀ ਬਹੁਤ ਪ੍ਰਸੰਨ ਹੋਏ। ਇਸ ਸਮੇਂ ਵਿਰੋਧੀ ਧੜਾ ਮਸੰਦ ਆਦਿ ਗੁਰੂ ਜੀ ਦੀ ਅਨੇਕ ਪ੍ਰਕਾਰ ਦੀ ਨਿੰਦਿਆ ਕਰਨ ਲੱਗੇ ਕਿ ਗੁਰੂ ਜੀ ਸ਼ਿਕਾਰ, ਖੇਡਾਂ ਆਦਿ ਹੋਰ ਕਰਮਾਂ ਵਿੱਚ ਲੱਗ ਗਏ ਹਨ, ਸਤ ਸੰਗਤ ਵੱਲ ਬਹੁਤ ਥੋੜ੍ਹਾ ਧਿਆਨ ਦਿੰਦੇ ਹਨ। ਫਿਰ ਘਰ ਵਿੱਚ ਮੁਸਲਮਾਨ ਪੈਂਦੇ ਖਾਂ ਆਦਿਕ ਨਾਲ ਮਿੱਤਰਤਾ ਪਾਈ ਹੋਈ ਹੈ, ਉਸ ਨੂੰ ਸਭ ਤੋਂ ਚੰਗਾ ਖਾਣ ਪਹਿਨਣ ਨੂੰ ਅਤੇ ਰਹਿਣ ਸਹਿਣ ਨੂੰ ਦਿੰਦੇ ਹਨ। ਇਹ ਗੱਲਾਂ ਜੋ ਗੁਰੂ ਘਰ ਦੀ ਮਰਿਆਦਾ ਦੇ ਉਲਟ ਹਨ, ਸਾਥੋਂ ਨਹੀਂ ਸਹਾਰੀਆਂ ਜਾਂਦੀਆਂ। ਇਹਨਾਂ ਦੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਪਿਤਾਮਾ ਸ੍ਰੀ ਗੁਰੂ ਰਾਮਦਾਸ ਜੀ ਸਦਾ ਹੀ ਨਾਮ ਰਸ ਵਿੱਚ ਬਿਰਤੀ ਲਾਈ ਰੱਖਦੇ ਸਨ ਅਤੇ ਸਤਸੰਗਤ ਵਿੱਚ ਹੀ ਬਹੁਤ ਸਮਾਂ ਬਤੀਤ ਕਰਦੇ ਸਨ। ਜਦ ਤੱਕ ਉਹਨਾਂ ਦਾ ਸਰੀਰ ਸੰਸਾਰ ਵਿੱਚ ਰਿਹਾ, ਉਹ ਨਿੱਤ ਪਰਉਪਕਾਰ ਹੀ ਕਰਦੇ ਰਹੇ। ਅੰਮ੍ਰਿਤਸਰ ਅਤੇ ਤਰਨਤਾਰਨ ਤੀਰਥ ਰਚੇ। ਸ਼੍ਰੀ ਗ੍ਰੰਥ ਸਾਹਿਬ ਦੀ ਬੀੜ ਤਿਆਰ ਆ ਕੀਤੀ ਆਦਿ। ਪਰ ਇਹ ਗੁਰੂ ਜੀ ਜਦ ਤੋਂ ਗੱਦੀ ਉੱਤੇ ਬੈਠੇ ਹਨ, ਇਹਨਾਂ ਨੇ ਨਵੀਂ ਮਰਿਆਦਾ ਹੀ ਧਾਰਨ ਕਰ ਲਈ ਹੈ। ਇੱਕ ਦਿਨ ਬਹੁਤ ਸਾਰੇ ਸਿੱਖਾਂ ਨੇ ਮਿਲ ਕੇ ਭਾਈ ਗੁਰਦਾਸ ਜੀ ਨੂੰ ਆਖਿਆ, ਭਾਈ ਸਾਹਿਬ ਜੀ, ਜਿੱਥੇ ਕਿਤੇ ਵੀ ਗੁਰੂ ਸਾਹਿਬ ਜੀ ਦੀ ਨਿੰਦਿਆ ਹੋ ਰਹੀ ਹੈ, ਅਸੀਂ ਉਸ ਨੂੰ ਸਹਾਰ ਨਹੀਂ ਸਕਦੇ। ਇਸ ਕਰਕੇ ਤੁਸੀਂ ਵੀ ਸਾਡੇ ਨਾਲ ਬਾਬਾ ਬੁੱਢਾ ਜੀ ਪਾਸ ਚੱਲੋ ਅਤੇ ਉਹਨਾਂ ਨੂੰ ਆਪਣੇ ਨਾਲ ਲਿਆ ਕੇ ਉਹਨਾਂ ਪਾਸੋਂ ਗੁਰੂ ਜੀ ਨੂੰ ਸਭ ਕੁਝ ਅਖਵਾਈਏ। ਇਹ ਸਲਾਹ ਕਰਕੇ ਭਾਈ ਗੁਰਦਾਸ ਸਹਿਤ ਸਿੱਖ ਬਾਬਾ ਬੁੱਢਾ ਜੀ ਪਾਸ ਬੀੜ ਵਿੱਚ ਚਲੇ ਗਏ। ਸਭ ਨੇ ਬਾਬਾ ਜੀ ਨੂੰ ਨਮਸਕਾਰ ਕਰਕੇ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ, ਤੁਸੀਂ ਗੁਰੂ ਜੀ ਨੂੰ ਸਮਝਾ ਕੇ ਸਾਡੀ ਚਿੰਤਾ ਦੂਰ ਕਰੋ, ਸਾਡੇ ਪਾਸੋਂ ਗੁਰੂ ਨਿੰਦਿਆ ਸਹਾਰੀ ਨਹੀਂ ਜਾਂਦੀ। ਬਾਬਾ ਜੀ ਨੇ ਇਹ ਸਾਰੀ ਗੱਲ ਭਾਈ ਗੁਰਦਾਸ ਜੀ ਦੀ ਜ਼ੁਬਾਨੀ ਸੁਣ ਕੇ ਕਿਹਾ, ਤੁਸੀਂ ਕੋਈ ਭਰਮ ਤੇ ਚਿੰਤਾ ਨਾ ਰੱਖੋ, ਗੁਰੂ ਸਾਹਿਬ ਸਮਰੱਥ ਹਨ, ਜੋ ਕਰ ਜੋ ਚਾਹੁਣ ਕਰ ਸਕਦੇ ਹਨ, ਉਹਨਾਂ ਨੂੰ ਕੋਈ ਦੋਸ਼ ਨਹੀਂ ਲੱਗ ਸਕਦਾ। ਗੁਰੂ ਜੀ ਕਰਮਾਂ ਵਿੱਚ ਲਿਆ ਲਿਪਾਇਮਾਨ ਨਹੀਂ ਹੁੰਦੇ, ਆਪ ਜੀ ਕਰਮ ਕਰਦੇ ਹੋਏ ਵੀ ਅਕਰਮੀ ਹਨ।
ਬਾਬਾ ਜੀ ਦੀ ਗੱਲ ਸੁਣ ਕੇ ਸਭ ਨੇ ਕਿਹਾ, ਤੁਹਾਡੀ ਗੱਲ ਤਾਂ ਯਥਾਰਥ ਹੈ, ਪਰ ਜਦ ਅਸੀਂ ਸਭ ਹਿੰਦੂ ਮੁਸਲਮਾਨਾਂ ਤੋਂ ਗੁਰੂ ਜੀ ਦੀ ਨਿੰਦਿਆ ਹੁੰਦੀ ਸੁਣਦੇ ਹਾਂ ਤਾਂ ਸਾਡਾ ਮਨ ਅਸ਼ਾਂਤ ਹੋ ਜਾਂਦੇ ਹਨ। ਆਪ ਜੀ ਕਿਰਪਾ ਕਰਕੇ ਸਾਡੇ ਨਾਲ ਚੱਲ ਕੇ ਗੁਰੂ ਜੀ ਨੂੰ ਬੇਨਤੀ ਕਰੋ ਕਿ ਕੌਲਾਂ ਅਤੇ ਪੈਂਦੇ ਖਾਂ ਨੂੰ ਪਾਸ ਨਾ ਰੱਖਣ। ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਬਾਬਾ ਬੁੱਢਾ ਜੀ ਸੰਗਤ ਨਾਲ ਅੰਮ੍ਰਿਤਸਰ ਆਏ। ਗੁਰੂ ਸਾਹਿਬ ਜੀ ਉਸ ਸਮੇਂ ਸ਼ਿਕਾਰ ਗਏ ਹੋਏ ਸਨ। ਇਹ ਪਤਾ ਕਰਕੇ ਬਾਬਾ ਜੀ ਵੀ ਸੰਗਤ ਨੂੰ ਨਾਲ ਲੈ ਕੇ ਉੱਧਰ ਹੀ ਚਲੇ ਗਏ। ਬਾਬਾ ਜੀ ਰਾਮਸਰ ਦੇ ਪਾਸ ਜਾ ਕੇ ਬ੍ਰਿਖਸ਼ਾਂ ਹੇਠ ਸੰਗਤ ਨਾਲ ਬੈਠ ਗਏ ਅਤੇ ਕੁਛ ਸਿੱਖ ਗੁਰੂ ਜੀ ਪਾਸ ਅੱਗੇ ਇਹ ਦੱਸਣ ਵਾਸਤੇ ਭੇਜ ਦਿੱਤੇ ਕਿ ਸੰਗਤ ਨਾਲ ਬਾਬਾ ਜੀ ਆਪ ਨੂੰ ਰਾਮਸਰ ਬੈਠੇ ਉਡੀਕ ਰਹੇ ਹਨ। ਸਿੱਖਾਂ ਨੇ ਗੁਰੂ ਜੀ ਨੂੰ ਸ਼ਿਕਾਰ ਤੋਂ ਵਾਪਸ ਆਉਂਦਿਆਂ ਨੂੰ ਰਸਤੇ ਵਿੱਚ ਮਿਲ ਕੇ ਦੱਸਿਆ ਕਿ ਬੁੱਢਾ ਸਾਹਿਬ ਜੀ ਸਿੱਖ ਸੰਗਤ ਨਾਲ ਆਪ ਜੀ ਨੂੰ ਰਾਮਸਰ ਤੀਰਥ ਪਾਸ ਬੈਠੇ ਉਡੀਕ ਰਹੇ ਹਨ। ਗੁਰੂ ਜੀ ਭਾਈ ਤਖਤੂ ਸਿੱਖ ਨਾਲ ਉੱਥੇ ਆ ਗਏ ਜਿੱਥੇ ਬਾਬਾ ਜੀ ਵੀਹ ਕੁ ਸਿੱਖਾਂ ਨਾਲ ਬੈਠੇ ਹੋਏ ਸਨ। ਘੋੜੇ ਤੋਂ ਉਤਰ ਕੇ ਗੁਰੂ ਜੀ ਨੇ ਬਾਬਾ ਜੀ ਨੂੰ ਅਤੇ ਬਾਬਾ ਜੀ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ। ਉਪਰੰਤ ਜਦ ਗੁਰੂ ਜੀ ਨੇ ਬਾਬਾ ਜੀ ਦੇ ਆਉਣ ਦਾ ਕਾਰਨ ਪੁੱਛਿਆ ਤਾਂ ਬਾਬਾ ਜੀ ਨੇ ਕਿਹਾ, ਆਪ ਘਟ ਘਟ ਦੀ ਜਾਣਨਹਾਰ ਅੰਤਰਯਾਮੀ ਹੋ, ਪਰ ਫਿਰ ਵੀ ਸਿੱਖ ਸੰਗਤ ਦੇ ਮਨ ਦੀ ਗੱਲ ਆਪ ਜੀ ਨੂੰ ਦੱਸਣੀ ਚਾਹੁੰਦਾ ਹਾਂ। ਆਪ ਜੀ ਦੇ ਖੇਲਾਂ ਨੂੰ ਸੰਸਾਰੀ ਲੋਕ ਨਹੀਂ ਸਮਝ ਸਕਦੇ, ਇਸ ਕਰਕੇ ਇਹ ਦੋਸ਼ ਨਿਰੂਪਣ ਕਰਨ ਲੱਗ ਜਾਂਦੇ ਹਨ। ਸਿੱਖ ਆਪ ਜੀ ਦੀ ਨਿੰਦਾ ਨਹੀਂ ਸੁਣ ਸਕਦੇ, ਇਸ ਕਰਕੇ ਨਿੰਦਕਾਂ ਨਾਲ ਖਿਝਦੇ ਅਤੇ ਝਗੜਦੇ ਰਹਿੰਦੇ ਹਨ। ਆਪ ਕਿਰਪਾ ਕਰਕੇ ਆਪਣੀ ਸੰਗਤ ਨੂੰ ਲੜਾਈ ਝਗੜੇ ਤੋਂ ਸੁਖੀ ਕਰਨ ਵਾਸਤੇ ਕੌਲਾਂ ਦਾ ਤਿਆਗ ਕਰ ਦਿਓ। ਇੱਥੇ ਸੰਗਤ ਇਹੀ ਵਿਚਾਰ ਕਰਨਾ ਚਾਹੁੰਦੀ ਹੈ। ਬਾਬਾ ਜੀ ਦੀ ਇਹ ਗੱਲ ਸੁਣ ਕੇ ਹੋਰ ਭਾਈ ਜੇਠਾ ਤੇ ਬਿਧੀ ਚੰਦ ਆਦਿ ਸਿੱਖ ਵੀ ਬੋਲ ਉੱਠੇ, ਮਹਾਰਾਜ ਜੀ, ਬਾਬਾ ਜੀ ਠੀਕ ਕਹਿੰਦੇ ਹਨ, ਆਪ ਜੀ ਦੀ ਬਹੁਤ ਨਿੰਦਿਆ ਹੋ ਰਹੀ ਹੈ, ਇਹਨਾਂ ਦੀ ਗੱਲ ਮੰਨਣ ਯੋਗ ਹੈ। ਗੁਰੂ ਜੀ ਸਾਰਿਆਂ ਦੀ ਇਹ ਸਲਾਹ ਵੇਖ ਕੇ ਫਰਮਾਇਆ, ਬਾਬਾ ਜੀ, ਤੁਹਾਡੇ ਵਾਕਾਂ ਕਰਕੇ ਹੀ ਕੌਲਾਂ ਆਈ ਸੀ ਅਤੇ ਆਪ ਜੀ ਦੇ ਬਚਨਾਂ ਨਾਲ ਹੀ ਇਸ ਨੂੰ ਤਿਆਗਣ ਦੀ ਵਿਚਾਰ ਹੋਈ ਹੈ, ਪਰੰਤੂ ਇਸ ਦੀ ਉਮਰ ਹੁਣ ਕੇਵਲ ਪੰਦਰਾਂ ਦਿਨ ਬਾਕੀ ਹੈ, ਉਪਰੰਤ ਇਸ ਦਾ ਤਿਆਗ ਆਪਣੇ ਆਪ ਹੀ ਹੋ ਜਾਏਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਿੱਖ ਮਨ ਵਿੱਚ ਬੜੇ ਪ੍ਰਸੰਨ ਹੋਏ। ਉਪਰੰਤ ਬਾਬਾ ਜੀ ਨੂੰ ਕਿਹਾ ਬਾਬਾ ਜੀ ਨੇ ਕਿਹਾ, ਮਹਾਰਾਜ, ਇੱਥੇ ਸੱਤ ਅਸੱਤ ਦੀ ਵਿਚਾਰ ਹੋਈ ਹੈ, ਇਸ ਕਰਕੇ ਆਪ ਇੱਥੇ ਇੱਕ ਸਰੋਵਰ ਦੀ ਰਚਨਾ ਕਰੋ ਅਤੇ ਉਸ ਦਾ ਨਾਮ ਵਿਵੇਕਸਰ ਰੱਖੋ।
ਇੱਥੇ ਜਿਹੜਾ ਕੋਈ ਦੋਸ਼ੀ ਸਿੱਖ ਇਸ਼ਨਾਨ ਕਰਿਆ ਕਰੇਗਾ, ਉਸ ਦਾ ਦੋਸ਼ ਮਿਟ ਜਾਇਆ ਕਰੇਗਾ। ਗੁਰੂ ਜੀ ਨੇ ਬਾਬਾ ਜੀ ਨੂੰ ਸੱਤ ਵਚਨ ਆਖ ਕੇ ਅਰਦਾਸਾਂ ਕਰਕੇ ਸਰੋਵਰ ਦਾ ਟੱਪਾ ਲਾ ਦਿੱਤਾ ਅਤੇ ਬਚਨ ਕੀਤਾ ਕਿ ਇੱਥੇ ਵਿਵੇਕੀ ਸਿੱਖ ਨਿਵਾਸ ਕਰਿਆ ਕਰਨਗੇ। ਉਪਰੰਤ ਬਹੁਤ ਸਾਰੇ ਸੇਵਕ ਸਰੋਵਰ ਦੀ ਪੁਟਾਈ ਕਰਨ ਲੱਗ ਗਏ ਅਤੇ ਗੁਰੂ ਜੀ ਘੋੜਸਵਾਰ ਹੋ ਕੇ ਆਪਣੇ ਮਹਿਲਾਂ ਨੂੰ ਚਲੇ ਗਏ।